ਹਾਂਜੀ ਮੈਮ, ਕੀ ਨਾਮ ਆ ਤੁਹਾਡਾ, ਕੀ ਘਟਨਾ ਹੋਈ ਹੈ?
ਹਾਂਜੀ ਸਰ, ਮੇਰਾ ਨਾਮ ਚਰਨਜੀਤ ਕੌਰ ਹੈ ਜੀ। ਮੈਂ ਇਸ ਸਰਕਾਰੀ ਪ੍ਰਾਇਮਰੀ ਸਕੂਲ ਦੀ ਹੈੱਡ ਟੀਚਰ ਹਾਂ ਜੀ ਅਤੇ ਇੱਥੇ ਅੱਜ ਰਾਤ ਨੂੰ ਚੋਰੀ ਹੋਈ ਹੈ ਜੀ, ਜਿਸ ਦਾ ਪਤਾ ਮੈਨੂੰ 6:30 ਵਜੇ ਲੱਗਿਆ ਜੀ। ਅਤੇ ਉਸ ਤੋਂ ਬਾਅਦ ਮੈਂ 112 ਨੰਬਰ 'ਤੇ ਫੋਨ ਕਰਕੇ ਇਤਲਾਹ ਵੀ ਕਰਤੀ ਸੀ। ਆਪ ਵੀ ਜਿੰਨੀ ਜਲਦੀ ਹੋ ਸਕਿਆ ਆਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਸਕੂਲ ਦਾ ਕਾਫੀ ਨੁਕਸਾਨ ਹੋਇਆ ਜੀ, ਜਿਹਦੇ ਵਿੱਚ ਆਪਣੇ ਰਸੋਈ ਦਾ ਸਭ ਤੋਂ ਵੱਧ ਸਮਾਨ ਹੈ ਜੀ, ਜਿਹਦੇ ਵਿੱਚ ਆਪਣੇ ਤਿੰਨ ਦੇਗੇ ਹੈ ਜੀ ਵੱਡੇ, ਚਾਰ ਸਿਲੰਡਰ ਨੇ, 600-700 ਦੇ ਲਗਭਗ ਥਾਲ ਹੈ, 12 ਬਾਲਟੀਆਂ, ਇੰਨੀਆਂ ਕੀ ਲਗਭਗ ਕੜਛੀਆਂ, ਛੋਟੇ ਭਾਂਡੇ ਜਿਵੇਂ ਜੱਗ, ਕਟੋਰੀਆਂ, ਗਲਾਸ ਵਗੈਰਾ ਨੇ ਜੀ। ਇਸ ਤੋਂ ਬਿਨਾਂ ਇੱਕ ਵਾਟਰ ਕੂਲਰ, ਇੱਕ LED with accessory, ਉਹ ਚੋਰੀ ਹੋਈ ਹੈ ਜੀ। ਅਤੇ ਇਸ ਤੋਂ ਬਿਨਾਂ ਛੇ ਅਲਮਾਰੀਆਂ ਜੀ ਉੱਪਰਲੇ ਫਲੋਰ 'ਤੇ, ਜਿਨ੍ਹਾਂ ਦੀ ਬਹੁਤ ਬੁਰੀ ਤਰ੍ਹਾਂ ਨਾਲ ਭੰਨ ਤੋੜ ਕੀਤੀ ਅਤੇ ਰਿਕਾਰਡ ਨਾਲ ਛੇੜਛਾੜ ਕੀਤੀ ਹੈ। ਅਤੇ ਆਪਣੇ ਸਰ, ਇਹਦਾ ਹੁਣ ਅੰਦਾਜ਼ਾ ਤਾਂ ਜੀ ਦੇਖੋ ਲਾਉਣਾ ਮੁਸ਼ਕਿਲ ਹੈ ਜੀ, ਹੈ ਨਾ। ਸਮਾਨ ਅਸੀਂ ਸਾਰਾ ਹਾਲੇ ਚੈੱਕ ਵੀ ਕਰ ਰਹੇ ਹਾਂ ਵੀ ਜਿਹੜਾ ਸਾਨੂੰ ਧਿਆਨ 'ਚ ਆ ਸਕਿਆ ਹੁਣ ਤੱਕ ਉਹ ਤੁਹਾਨੂੰ ਦੱਸਿਆ ਜੀ। ਹਾਂਜੀ, ਦੱਸ ਦਿੱਤਾ ਜੀ। FRI ਕਰਵਾਉਣੀ ਹੈ ਜੀ ਹਲੇ ਅਤੇ ਆਪਣੇ ਫੋਰੈਂਸਿਕ ਵਾਲੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ। ਸਵੇਰੇ ਸਵੇਰੇ ਆਪਾਂ ਆਪਣੇ ਮਤਲਬ ਸਰ ਆਏ ਸੀਗੇ, SHO ਸਾਹਿਬ, ਅਤੇ ਉਹ ਆਪਣਾ ਆਪਦੀ ਜਿਹੜੀ ਮੌਕਾ ਦੇਖ ਕੇ ਗਏ ਨੇ ਜੀ। ਇਸ ਤੋਂ ਬਿਨਾਂ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀਗੀ ਜੀ ਅਤੇ ਪਰ ਗੱਲ
ਜਿਹੜੇ ਹੈਗੇ ਅਧਿਕਾਰੀਆਂ ਨੂੰ ਸੂਚਿਤ ਕਰਤਾ ਇਸ ਸੰਬੰਧੀ?
ਹਾਂਜੀ, ਸਾਡੀ ਡਿਪਟੀ DO ਸਾਹਿਬ ਨੂੰ ਫੋਨ ਕੀਤਾ ਸੀਗਾ ਜੀ ਅਤੇ ਉਹਨਾਂ ਨਾਲ ਹਾਲੇ ਤੱਕ ਗੱਲ ਹੋ ਨਹੀਂ ਪਾਈ ਹੈ। ਮੈਂ ਫੋਨ ਕੀਤਾ ਸੀ, ਹਾਂਜੀ।
ਹਾਂਜੀ ਬਜ਼ੁਰਗ, ਕੀ ਨਾਮ ਆ ਤੁਹਾਡਾ ਜੀ?
ਜੱਗਾ ਜੀ।
ਕੀ ਹੋਇਆ ਸਕੂਲ 'ਚ?
ਜਦੋਂ ਮੈਂ ਤਾਲੇ ਖੋਲ੍ਹਣ ਗਿਆ ਜੀ ਤੇ ਤਾਲੇ ਟੁੱਟੇ ਪਏ ਸੀ ਸਰ।
ਤੁਹਾਡਾ ਕੀ ਕੰਮ ਹੈ ਤੇ ਸਕੂਲ 'ਚ ਕੀ ਕਰਦੇ ਹੋ?
ਮੇਰੇ ਤਾਂ ਦਿਨ ਦੇ ਗੇਟ ਤੇ ਡਿਊਟੀ ਹੈ ਜੀ ਤੇ ਤਾਲੇ ਲਾਉਣ ਦੀ।
ਤਾਲੇ ਖੋਲ੍ਹਣ ਦੀ ਤੇ ਤਾਲੇ ਲਾਉਣ ਦੀ ਹੈ?
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਆ ਜਦੋਂ ਤਾਲੇ ਖੋਲ੍ਹਣ ਆਏ?
ਮੈਂ ਤਾਂ ਇਹ ਜੋ ਸਫਾਈ ਕਰਦੇ ਉਹਦੇ ਨਾਲ ਦੀ ਨਾਲ ਲਾਈ ਜਾਂਦਾ ਜੀ।
ਕਿੰਨੇ ਕੁ ਵਜੇ ਖੋਲ੍ਹਦੇ ਹੁੰਦੇ ਤਾਲੇ?
ਤਾਲੇ ਮੈਂ 6 ਵਜੇ ਖੋਲ੍ਹਦਾ ਜੀ।
6 ਵਜੇ ਖੋਲ੍ਹਦਾ।
ਹਾਂਜੀ।
6 ਵਜੇ ਅੱਜ ਤੁਹਾਨੂੰ ਪਤਾ ਲੱਗਿਆ ਜਦੋਂ ਤਾਲੇ?
ਹਾਂ, ਟੁੱਟੇ ਹੋਏ ਸੀ।
ਕਿੰਨੇ ਕੁ ਟੁੱਟੇ ਹੋਏ ਸੀ ਤਾਲੇ?
ਤਿੰਨ ਤਿੰਨ ਕਮਰਿਆਂ ਦੇ ਜੀ।
ਸਮਾਨ ਕੀ ਕੀ ਗਾਇਬ ਹੋਇਆ?
LCD।
LCD?
ਹਾਂ।
ਹੋਰ?
ਥੱਲੋਂ ਬਾਲਟੀਆਂ, ਸਿਲੰਡਰ, ਸਾਰਾ ਕੁਝ ਸੀਗਾ, ਕੁੱਕਰ ਵਗੈਰਾ ਵਗੈਰਾ।
ਤੇ ਹੁਣ ਤੁਸੀਂ ਫਿਰ ਕਿਹਨੂੰ ਕੀਤਾ ਫੋਨ?
ਹੁਣ ਮੈਡਮ ਨੂੰ।
ਪ੍ਰਿੰਸੀਪਲ ਨੂੰ?
ਹਾਂਜੀ।
ਆ ਰਹੇ ਹੋ?
ਆ ਰਹੇ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਨੈਬ ਸਿੰਘ ਸਰ।
ਕਿਵੇਂ ਆਏ ਸੀ ਸਕੂਲ 'ਚ ਤੁਸੀਂ?
ਇਹ ਸਕੂਲ ਦੀ ਇਨਫੋਰਮੇਸ਼ਨ ਮਿਲੀ ਸੀ ਵੀ ਚੋਰੀ ਹੋ ਗਈ ਹੈ ਜੀ, ਕੰਟਰੋਲ ਰੂਮ ਤੋਂ ਫੋਨ ਆਇਆ ਸੀ।
ਜੀ।
ਹਾਂਜੀ, ਇਸ ਕਰਕੇ ਸਾਨੂੰ ਆਉਣਾ ਪਿਆ।
ਕੀ ਕੀ ਕਾਰਵਾਈ ਕੀਤੀ?
ਕਾਰ ਵੀ ਆਪਾਂ ਥਾਣੇ ਨੂੰ ਕਹੇ ਤਾਂ ਜੀ, ਉੱਥੋਂ ਆ ਰਹੇ ਆਈ ਆਈ ਆ ਕੇ ਆਪਾਂ ਕਾਰਵਾਈ ਕਰਤੀ ਹੈ।
ਮੇਰਾ ਨਾਮ ਸੁਖਮੰਦਰ ਸਿੰਘ ਹੈ ਜੀ। ਸਾਨੂੰ ਪਤਾ ਚੱਲਿਆ ਕਿ ਸਕੂਲ ਦੇ ਵਿੱਚ ਨਾ ਮਕੇ ਚੋਰੀ ਹੋ ਗਈ ਹੈਗੀ ਤੇ ਅਸੀਂ ਫਿਰ ਪਿੰਡ ਦੇ ਮੋਹਤਬਾਰ ਬੰਦੇ ਹੋਣ ਦੇ ਨਾਂ ਤੇ ਅਸੀਂ ਕਿ ਪੜਤਾਲ ਕੀਤੀ ਜਾਵੇ ਵੀ ਕੀ ਚੀਜ਼ ਚੋਰੀ ਹੋਈ ਹੈ ਤੇ ਕਿਸ ਤਰ੍ਹਾਂ ਚੀਜ਼ ਚੱਕੀ ਗਈ ਹੈ।
ਤਕਰੀਬਨ ਚੌਕੀਦਾਰ ਵੱਲੋਂ ਅਸੀਂ ਵੀ ਪਹੁੰਚ ਗਏ ਸੀ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਤਕਰੀਬਨ 6, 6:15 ਵਜੇ ਦੇ ਕਰੀਬ ਪ੍ਰਿੰਸੀਪਲ ਨੂੰ ਜਾਣਕਾਰੀ ਦਿੱਤੀ ਸੀ, ਪਰ ਪ੍ਰਿੰਸੀਪਲ ਪੁਲਿਸ ਆ ਕੇ ਵਾਪਸ ਚਲੀ ਗਈ ਤੇ ਪਹੁੰਚੇ ਨਹੀਂ। ਉਹ ਕਹਿੰਦੇ ਵੀ ਸਾਡੇ ਕੋਲ ਸਕੂਟਰੀ ਹੈ ਨਹੀਂ ਸੀ।
ਦੇਖੋ ਜੀ, ਹੁਣ ਇਹਦਾ ਪ੍ਰਿੰਸੀਪਲ ਜਾਣਦੇ ਆ ਨਾ ਜਾਂ ਉਹਨਾਂ ਨੂੰ ਪਤਾ ਵੀ ਦੇਖੋ ਇੰਨਾ ਵੱਡਾ ਕੰਮ ਹੋ ਗਿਆ ਗਾ, ਸਕੂਲ ਦੇ ਵਿੱਚ ਸਿਲੰਡਰ ਚੱਕੇ ਗਏ ਹੈਗੇ, ਕਹਿੰਦੇ LED ਵੀ ਲਾ ਕੇ ਲੈ ਗਏ ਚੋਰ ਔਰ ਕਹਿੰਦੇ ਬਰਤਨ ਵਗੈਰਾ ਵੀ ਚੱਕੇ ਗਏ ਹੈਗੇ। ਇਸ ਚੀਜ਼ ਦੇ ਵਿੱਚ ਹੁਣ ਦੇਖੋ, ਅਸੀਂ ਹੁਣ ਆਪਦੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਥੇ ਨਾਲ ਦੀ ਨਾਲ ਪਹੁੰਚੇ ਹਾਂ। ਸਾਡੇ ਪਿੰਡ ਦਾ ਇਹ ਬਹੁਤ ਵੱਡਾ ਸਕੂਲ ਹੈ ਔਰ ਜਿਹਦੇ ਵਿੱਚ ਲੋਕ ਬੱਚਿਆਂ ਨੂੰ ਸਿੱਖਿਆ ਮਿਲਦੀ ਹੈ। ਅਸੀਂ ਚਾਹੁੰਦੇ ਵੀ ਇਹ ਬੱਚਿਆਂ ਦਾ ਭਵਿੱਖ ਇੱਥੋਂ ਬਣ ਕੇ ਜਾਂਦਾ ਤੇ ਕਿਉਂ ਨਾ ਜਿਹੜੀ ਚੀਜ਼ਾਂ ਉਹਨੇ ਚੋਰੀ ਕੀਤੀਆਂ ਪੜਤਾਲ ਤਾਂ ਕਰਨ ਦੀ ਬਣਦੀ ਆਪਣੀ, ਤੇ ਪ੍ਰਿੰਸੀਪਲ ਨੂੰ ਤਾਂ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਯਾਰ ਵੀ ਮੈਂ ਜੇ ਉਹਦੇ ਕੋਲ ਸਕੂਟੀ ਨਹੀਂ ਹੈਗੀ ਤਾਂ ਕਿਸੇ ਹੋਰ ਦੀ ਸਕੂਟੀ ਫੜ ਕੇ ਜਾਂ ਕਿਸੇ ਹੋਰ ਦੀ ਬਾਈਕ ਲੈ ਕੇ ਆ ਸਕਦੇ ਸੀ।
ਕਿਸੇ ਹੋਰ ਬੰਦੇ ਦੀ ਡਿਊਟੀ ਲਾ ਸਕਦੇ ਸੀ ਜਿਹੜਾ ਨੇੜੇ ਹੁੰਦਾ।
ਹਾਂ, ਡਿਊਟੀ ਜਾਂ ਕਿਸੇ ਨੂੰ ਕਾਲ ਕਰ ਸਕਦੇ ਸੀ ਉਹ, ਜਿਵੇਂ ਕਿ ਹੁਣ ਸਾਹਮਣੇ ਹਾਈ ਸਕੂਲ ਹੈਗਾ, ਉਹਦੇ 'ਚ ਮੁੰਡਾ ਸੰਜੇ ਨਾਂ ਦਾ ਇੱਕ ਚੌਂਕੀਦਾਰ ਲੱਗਿਆ ਹੋਇਆ, ਉਸ ਨੂੰ ਕਾਲ ਕਰ ਦਿੰਦੇ, ਜਾਂ ਇੱਥੇ ਨਾਲ ਇਹਨਾਂ ਦੀ ਕਮੇਟੀ ਬਣੀ ਹੋਈ ਅੰਦਰ, ਕਮੇਟੀ ਦੇ ਵਿੱਚ ਕਿਸੇ ਮਰਜ਼ੀ ਮੈਂਬਰ ਨੂੰ ਫੋਨ ਕਰ ਦਿੰਦੇ, ਭਾਈ ਜੀ ਸਕੂਲ ਦੇ ਵਿੱਚ ਆਹ ਕੰਮ ਹੋ ਗਿਆ ਗਾ, ਵੀ ਅਸੀਂ ਪਹੁੰਚ ਗਏ ਉੱਥੇ ਨਾਲ ਦੀ ਨਾਲ।
ਕੀ ਲੱਗਦਾ ਨਹੀਂ ਗਾ ਜੀ ਸਰ, ਪ੍ਰਸ਼ਾਸਨ ਨੂੰ ਐਡਾ ਵੱਡਾ ਸਕੂਲ ਹੈ, ਇੱਕ ਚੌਕੀਦਾਰ ਰੱਖਣਾ ਚਾਹੀਦਾ ਹੈਗਾ?
ਅਸੀਂ ਤਾਂ ਡਿਮਾਂਡ, ਮੈਂ ਇਹ ਅਸੀਂ ਪਹਿਲਾਂ ਤੋਂ ਡਿਮਾਂਡ ਕੀਤੀ ਹੋਈ ਹੈ ਕਿ ਇੱਥੇ ਸਰਕਾਰੀ ਚੌਂਕੀਦਾਰ ਦੀ। ਅਸੀਂ ਇਹਨੂੰ ਬਕਾਇਦਾ ਡੀਐਮ ਨੂੰ ਵੀ ਲਿਖ ਕੇ ਦਿੱਤਾ ਹੋਇਆ ਹੈਗਾ, ਸਾਰਿਆਂ ਨੂੰ ਲਿਖ ਕੇ ਦਿੱਤਾ ਹੋਇਆ, ਪਰ ਇੱਥੇ ਕੋਈ ਹੈ ਨਹੀਂ ਕੋਈ ਸੁਣਵਾਈ ਇੱਥੇ।